ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਹੀ ਲਾਰੈਂਸ ਦੀ ਜਿਹੜੀ ਪਹਿਲੀ ਇੰਟਰਵਿਊ ਹੈ ਉਹ ਹੋਈ ਸੀ। ਪੰਜਾਬ ਦੀ ਹੱਦ ਦੇ ਅੰਦਰ ਹੀ ਇਹ ਇੰਟਰਵਿਊ ਹੋਇਆ। ਪਟੀਸ਼ਨਰ ਦੇ ਵਕੀਲ ਗੌਰਵ ਗਹਿਲੋਤਰਾ ਦਾ ਇਹ ਵੱਡਾ ਦਾਅਵਾ ਸਾਹਮਣੇ ਆਇਆ। ਜਾਂਚ ਕਰ ਰਹੀ ਐਸਆਈਟੀ ਨੇ ਹਾਈ ਕੋਰਟ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ। ਐਸਆਈਟੀ ਨੇ ਹਾਈ ਕੋਰਟ 'ਚ ਸੀਲਬੰਦ ਰਿਪੋਰਟ ਸੌਂਪੀ ਹੈ ਔਰ ਇਸ ਦੇ ਵਿੱਚ ਇੱਕ ਦਾਅਵਾ ਕੀਤਾ ਗਿਆ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਹੋਈ ਸੀ। ਜਾਂਚ ਦੇ ਲਈ ਜਿਹੜੀ ਗਠਿਤ ਕੀਤੀ ਗਈ ਐਸਆਈਟੀ ਹੈ, ਐਸਆਈਟੀ ਦੇ ਮੁਖੀ ਨੇ ਡੀਜੀਪੀ ਪ੍ਰਬੋਧ ਕੁਮਾਰ। ਡੀਜੀਪੀ ਨੇ ਹਾਈ ਕੋਰਟ ਦੇ ਵਿੱਚ ਇਹ ਜਾਣਕਾਰੀ ਦਿੱਤੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਡੀਜੀਪੀ ਦੇ ਵੱਲੋਂ ਇਹ ਇਸ ਗੱਲ ਨੂੰ ਤੋਂ ਮੁਨਕਰ ਹੋਇਆ ਗਿਆ ਸੀ ਔਰ ਕਿਹਾ ਗਿਆ ਸੀ ਕਿ ਇਹ ਪੰਜਾਬ ਦੇ ਹੱਦ ਦੇ ਅੰਦਰ ਇੰਟਰਵਿਊ ਨਹੀਂ ਹੋਇਆ। ਸੋ ਇਸ ਖਬਰ ਤੇ ਚਰਚਾ ਦੇ ਲਈ ਬਲਕੌਰ ਸਿੰਘ ਜੁੜ ਗਏ ਨੇ, ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ। ਬਹੁਤ ਬਹੁਤ ਸਵਾਗਤ ਹੈ ਬਲਕੌਰ ਸਿੰਘ ਜੀ, Daily Post Punjab Haryana Himachal.
ਸਤਿ ਸ਼੍ਰੀ ਅਕਾਲ ਜੀ।
ਹੁਣ ਜਦ ਕਿਹਾ ਗਿਆ ਕਿ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਪੰਜਾਬ ਦੀ ਹੱਦ ਦੇ ਅੰਦਰ ਹੀ ਹੋਈ, ਤੁਹਾਡਾ ਕੀ ਰਿਐਕਸ਼ਨ ਇਸ ਖਬਰ ਤੇ?
ਬੇਟਾ, ਰਿਐਕਸ਼ਨ ਇਹ ਹੈ ਵੀ ਬੜੇ ਮੈਂ ਤਾਂ ਦੋ ਸਾਲ ਤੋਂ ਹੀ ਇਸ ਗੱਲ ਦੇ ਉੱਤੇ ਦੁਹਾਈ ਪਾ ਰਿਹਾ ਸੀ, ਪਰੰਤੂ ਮੇਰੀ ਕੋਈ ਗੱਲ ਸੁਣ ਨਹੀਂ ਰਿਹਾ ਸੀ ਔਰ ਮਾਨਯੋਗ ਹਾਈ ਕੋਰਟ ਦੇ ਯਤਨਾਂ ਸਦਕਾ ਇਹ ਗੱਲ ਜਿਹੜਾ ਸੱਚ ਸੀਗਾ ਉਹ ਸਾਹਮਣੇ ਆਇਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਨੇਮ ਵੀ ਤੁਹਾਡੇ ਤੱਕ ਇਹ ਸਭ ਕੁਝ ਆ ਜਾਣਾ। ਤਾਂ ਥੋੜਾ ਸਕੂਨ ਵੀ ਮਿਲਿਆ ਵੀ ਚਲੋ ਦੇਰ ਬਾਅਦ ਸਹੀ, ਘੱਟੋ ਘੱਟ ਸੱਚ ਸਾਹਮਣੇ ਤਾਂ ਆਇਆ।
ਤੁਸੀਂ ਬਾਰ-ਬਾਰ ਇਹ ਜ਼ਿਕਰ ਕਰਦੇ ਰਹਿੰਦੇ ਹੋ ਕਿ ਕਦੋਂ ਇਨਸਾਫ ਮਿਲੇਗਾ ਔਰ ਨਾਲ ਹੀ ਨਾਲ ਤੁਸੀਂ ਇਹ ਵੀ ਕਹਿੰਦੇ ਹੋ ਕਿ ਬਾਈ ਨੇਮ ਸਾਰੀ ਜਾਣਕਾਰੀ ਜਿਹੜੀ ਹੈ ਪੁਲਿਸ ਨੂੰ ਤੁਸੀਂ ਦਿੱਤੀ ਹੈ ਪਰ ਕਾਰਵਾਈ ਨਹੀਂ ਹੁੰਦੀ। ਕੀ ਲੱਗ ਰਿਹਾ ਇਨਸਾਫ ਦੀ ਲੜਾਈ ਜਿਹੜੀ ਹੈ ਹੋਰ ਕਿੰਨਾ ਸਮਾਂ ਲੱਗ ਲੱਗੇਗਾ ਹਾਲੇ?
ਤੁਹਾਨੂੰ ਦੇਖੋ ਬੇਟਾ, ਦੇਖੋ ਤੁਹਾਡੇ ਸਾਹਮਣੇ ਹੈ, ਜਦੋਂ ਤੁਸੀਂ ਦੇਖੋ ਇੱਕ ਸਰਕਾਰ ਦੇ ਸਿਸਟਮ ਦੇ ਦੁਆਰਾ ਬੜਾ ਸੰਵਿਧਾਨਕ ਅਹੁਦਾ ਹੈ ਸਾਡੇ ਡੀਜੀਪੀ ਸਾਹਿਬ ਦਾ, ਏਡੀ ਵੱਡੀ ਪੋਸਟ ਹੈ, ਜੇਕਰ ਉਹ ਤੇ ਬੈਠ ਕੇ ਵੀ ਡੀਜੀਪੀ ਸਾਹਿਬ ਸੱਚ ਨਹੀਂ ਬੋਲ ਸਕਦੇ ਤਾਂ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ ਵੀ ਜ਼ਰੂਰ ਮੇਰੇ ਪੁੱਤ ਦੇ ਕਤਲ ਦੇ ਵਿੱਚ ਕੋਈ ਵੱਡੇ ਨਾਮ ਨੇ, ਉਹਨਾਂ ਨੂੰ ਬਚਾਉਣ ਦੀ ਖਾਤਰ ਏਡੇ ਮਹੱਤਵਪੂਰਨ ਅਹੁਦੇ ਆ ਜਿਹੜੇ ਸਾਡੇ ਸਟੇਟ ਸਟੇਟ ਦੇ, ਉਹ ਉਹ ਵੀ ਸਰਕਾਰ ਨਾਲ ਮਿਲ ਕੇ ਝੂਠ ਬੋਲ ਰਹੇ ਨੇ।
ਜੀ ਹੂੰ ਹੂੰ ਹੂੰ
ਦੇਖੋ, ਉਹਨਾਂ ਨੇ ਕਲੀਅਰ ਤੁਹਾਡੇ ਯਾਦ ਹੋਣਾ, ਪ੍ਰੈਸ ਕਾਨਫਰੰਸ ਕੀਤੀ ਸੀ ਔਰ ਲਾਰੈਂਸ ਦੇ ਹੁਲੀਏ ਬਾਰੇ ਵੀ ਉਹਨਾਂ ਨੇ ਝੁਠਲਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਨਹੀਂ ਇਹ ਉਹ ਨਹੀਂ ਹੈ, ਇਹ ਪੰਜਾਬ ਤੋਂ ਬਾਹਰ ਕਿਤੇ ਹੋਈ ਹੈ, ਹਨਾ।
ਹੂੰ ਜੀ
ਤਾਂ ਦੇਖੋ ਹੁਣ ਸੱਚ ਨਿੱਤਰ ਕੇ ਸਾਹਮਣੇ ਆਇਆ ਤਾਂ ਮਨ ਨੂੰ ਸਕੂਨ ਵੀ ਮਿਲਿਆ ਵੀ ਚਲੋ ਜੋ ਅਸੀਂ ਸ਼ੱਕ ਪ੍ਰਗਟ ਕਰਦੇ ਸੀ ਉਹ ਬਿਲਕੁਲ ਗੱਲ ਸਹੀ ਸੀ।
ਜੀ ਬਲਕੌਰ ਸਿੰਘ ਜੀ, ਤੁਸੀਂ ਆਪਣਾ ਪੁੱਤ ਗਵਾਇਆ ਪਰ ਇਸ ਦੇ ਨਾਲ ਹੀ ਪੰਜਾਬ ਨੇ ਵੀ ਬੜਾ ਕੁਝ ਗਵਾਇਆ। ਮੂਸੇਵਾਲਾ ਨਾ ਸਿਰਫ ਤੁਹਾਡੇ ਲਈ ਪਰ ਪੂਰੇ ਇਸ ਕਾਇਨਾਤ ਦੇ ਲਈ, ਪੰਜਾਬ ਦੇ ਲਈ ਖਾਸ ਕਰਕੇ ਪੁੱਤ ਸੀ ਔਰ ਸਾਰੇ ਇਹਦੇ ਨਾਲ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਇਸ ਗੱਲ ਦੇ ਬਾਹਰ ਆਉਣ ਤੋਂ ਬਾਅਦ ਹੁਣ ਤੁਹਾਨੂੰ ਕੀ ਲੱਗਦਾ ਹੈ ਅੱਗੇ ਰਣਨੀਤੀ ਕੀ ਰਹਿਣ ਵਾਲੀ ਹੈ ਔਰ ਕੀ ਅੱਗੇ ਇਸ ਲੜਾਈ ਨੂੰ ਕਿਸ ਕਿਵੇਂ ਅੱਗੇ ਲੈ ਕੇ ਜਾਓਗੇ, ਅਗਲਾ ਕਦਮ ਕੀ ਹੋਣ ਵਾਲਾ?
ਬੇਟਾ, ਤੁਸੀਂ ਦੇਖੋ, ਮੈਂ ਪੂਰੇ ਦੋ ਸਾਲ ਤੋਂ, ਦੇਖੋ, ਮੈਨੂੰ ਜੋ ਅਦਾਲਤ ਦੇ ਵਿੱਚ ਜਸਟਿਸ ਦੀ ਪ੍ਰਕਿਰਿਆ ਚੱਲਦੀ ਹੈ ਉਹ ਤੋਂ ਕੋਈ ਇਤਰਾਜ਼ ਨਹੀਂ ਹੈ ਨਾ, ਉਹ ਜੋ ਸਿਸਟਮ ਹੈ ਉਸੇ ਮੁਤਾਬਕ ਹੀ ਚੱਲਣਾ, ਉਹ ਚੱਲ ਵੀ ਰਿਹਾ ਹੈ।
ਹੂੰ ਜੀ
ਪਰੰਤੂ ਮੈਨੂੰ ਜਿੰਨੀਆਂ ਸ਼ਿਕਾਇਤਾਂ ਉਹ ਇਨਵੈਸਟੀਗੇਸ਼ਨ ਟੀਮਾਂ ਤੋਂ ਰਹੀਆਂ ਨੇ, ਕਿਉਂਕਿ ਮੈਂ ਜਿਹੜੇ ਨਾਮ ਦਿੰਦਾ ਉਹਨਾਂ ਨਾਮਾਂ ਨੂੰ ਕਿਉਂ ਨਹੀਂ ਵਿਚਾਰਿਆ ਜਾਂਦਾ, ਉਹਨਾਂ ਨੂੰ ਕਿਉਂ ਨਹੀਂ ਸਖਤੀ ਨਾਲ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ, ਤੇ ਇਹ ਗੱਲਾਂ ਆਪਣੇ ਆਪ ਹੀ ਸਾਹਮਣੇ ਨਿਕਲ ਜਾਣਗੀਆਂ।
ਹੂੰ ਹੂੰ
ਤਾਂ ਤੁਸੀਂ ਦੇਖੋ, ਜਿਹੜਾ ਮੁੱਖ ਸਰਗਨਾ ਹੈ, ਜਿਹੜਾ ਟੀਵੀ ਚੈਨਲ ਤੇ ਬੈਠ ਕੇ ਇਹ ਗੱਲ ਅਨਾਉਂਸ ਕਰਦਾ ਹੈ ਔਰ ਉਹਦੇ ਨਾਲ ਇੱਕ ਪੱਤਰਕਾਰ ਹੈ ਜੋ ਹੱਸ ਹੱਸ ਕੇ ਗੱਲਾਂ ਕਰ ਰਿਹਾ ਹੈ, ਅੱਛਾ ਮੂਸੇਵਾਲਾ ਤੁਸੀਂ ਮਾਰ ਦਿਆ ਔਰ ਸਲਮਾਨ ਖਾਨ ਕੋ ਵੀ ਮਾਰੋਗੇ।
ਹੂੰ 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 ਹੂੰ
ਮਤਲਬ ਕਿਸੇ ਦੀਆਂ ਜ਼ਿੰਦਗੀ ਦੀਆਂ ਗੱਲਾਂ ਹੱਸ ਹੱਸ ਕੇ ਇੱਕ ਜ਼ਿੰਮੇਵਾਰ ਚੈਨਲ ਤੇ ਕੀਤੀਆਂ ਜਾ ਰਹੀਆਂ ਨੇ ਔਰ ਸਾਡੀ ਸਰਕਾਰ ਉਹਨੂੰ ਹਾਈ ਮਾਨਯੋਗ ਹਾਈ ਕੋਰਟ ਦੇ ਦਖਲ ਤੋਂ ਬਾਅਦ ਜਾ ਕੇ ਰਿਮੂਵ ਕਰਦੀ ਹੈ, ਆਪਣੇ ਆਪ ਨਹੀਂ ਉਸ ਨੂੰ ਹਟਾਇਆ ਜਾ ਰਿਹਾ।
ਜੀ ਹੂੰ ਹੂੰ
ਪਰੰਤੂ ਜਦੋਂ ਮਾਨਯੋਗ ਅਦਾਲਤ ਨੇ ਸਖਤ ਪਾਇਆ ਔਰ ਉਹਨੂੰ ਆਦੇਸ਼ ਜਾਰੀ ਕੀਤੇ ਜੱਜ ਸਾਹਿਬ ਨੇ ਵੀ ਇਹਨੂੰ ਜਿਹੜਾ ਰਿਮੂਵ ਕੀਤਾ ਜਾਵੇ, ਫਿਰ ਉਹ ਹਟਾਈ ਜਾਂਦੀ ਹੈ ਸੋਸ਼ਲ ਮੀਡੀਆ ਤੋਂ।
ਹੂੰ ਬਲਕੌਰ ਸਿੰਘ ਜੀ, ਵੱਡੇ ਨਾਮ ਇਸ ਦੇ ਵਿੱਚ ਜੁੜੇ ਹੋਏ ਨੇ, ਇਸ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਤੁਸੀਂ ਬਾਰ-ਬਾਰ ਇਸ ਚੀਜ਼ ਤੇ ਗੱਲਬਾਤ ਕਰ ਵੀ ਚੁੱਕੇ ਹੋ ਔਰ ਕਹਿ ਵੀ ਚੁੱਕੇ ਹੋ, ਪਰ ਜੇਕਰ ਇਨਸਾਫ ਦਾ ਰਾਹ ਥੋੜਾ ਹੋਰ ਲੰਬਾ ਹੁੰਦਾ ਹੈ ਤਾਂ ਕੀ ਕਦੇ ਤੋਂ ਤੁਹਾਡੇ ਮਨ 'ਚ ਇਹ ਆਇਆ ਕਿ ਨਾ ਜਿਹੜੇ ਹੁਣ ਜਨਤਕ ਕੀਤੇ ਜਾਣ ਜਾਂ ਖੁੱਲ੍ਹੇਆਮ ਜਿਹੜਾ ਆ ਉਹ ਗੱਲ ਕੀਤੀ ਜਾਵੇ ਵੀ ਇਹ ਵਾਲੇ ਵੱਡੇ ਚਿਹਰੇ ਜਿਹੜੇ ਜੁੜੇ ਹੋਏ ਨੇ?
ਤੁਸੀਂ ਜੀ ਜੀ ਹੁਣ ਤੁਸੀਂ ਦੇਖੋਗੇ, ਜੇ ਲਾਰੈਂਸ ਦੀ ਵੀਡੀਓ ਜੇਲ੍ਹ ਦੇ ਵਿੱਚ ਬੈਠ ਕੇ ਕਰਵਾਈ ਜਾ ਰਹੀ ਹੈ ਤਾਂ ਉਹਨੂੰ ਕਿਹੜੇ ਅਫਸਰ ਡੀਲ ਕਰ ਰਹੇ ਨੇ? ਜਦੋਂ ਉਹਨਾਂ ਦੇ ਨਾਮ ਆਉਣਗੇ ਤਾਂ ਉਹ ਆਪਣੇ ਆਪ ਹੀ ਦੱਸ ਦੇਣਗੇ ਵੀ ਉਹਨਾਂ ਨੂੰ ਕਿਹਨੇ ਕਿਹਾ ਸੀ। ਤਾਂ ਕੀ ਲੋੜ ਪਈ ਕਿ ਇੰਨੀ ਵੱਡੀ ਇੰਟਰਵਿਊ ਕਰਨ ਦਾ, ਮੈਨੇ ਮੈਨੇਜ ਕਰਨ ਦਾ ਮਤਲਬ ਕੀ ਸੀ, ਮਨਸ਼ਾ ਕੀ ਸੀ?
ਠੀਕ ਹੈ ਜੀ।
ਸਰਕਾਰ ਫਿਰ ਉਹਨੂੰ ਪਹਿਲਾਂ ਬਣਾਉਂਦੀ ਹੈ, ਫਿਰ ਉਹਨੂੰ ਸੋਸ਼ਲ ਮੀਡੀਆ ਤੇ ਚਲਾਉਂਦੀ ਹੈ, ਤਾਂ ਉਹਦੀ ਮਨਸ਼ਾ ਤਾਂ ਕੋਈ ਨਾ ਕੋਈ ਹੋਏਗੀ ਨਾ। ਸਾਡੇ ਗਵਾਹ ਨੂੰ ਡਰਾਉਣਾ ਹੋਏਗਾ, ਸਾਨੂੰ ਚੁੱਪ ਕਰਾਉਣਾ ਹੋਏਗਾ ਵੀ ਉਹ ਤਾਂ ਇਤਨਾ ਇੰਨਾ ਤਾਕਤਵਰ ਹੈ ਵੀ ਜੇਲ੍ਹ 'ਚ ਬੈਠ ਕੇ ਵੀ ਉਹ ਇੰਨੀ ਵੱਡੀ ਵੱਡੀ ਜਿਹੜੀਆਂ ਇੰਟਰਵਿਊਜ਼ ਕਰ ਸਕਦਾ, ਕਨੈਕਟ ਕਰ ਸਕਦਾ ਉਹ ਐਚ ਡੀ ਇੰਟਰਵਿਊ।
ਜੀ ਹੂੰ ਹੂੰ ਬਿਲਕੁਲ।
ਜੀ
ਸੋ ਅਸੀਂ ਇਹੀ ਕਵਾਂਗੇ ਕਿ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਜ਼ਰੂਰ ਮਿਲਣ, ਤੁਹਾਡੇ ਦਿਲ ਨੂੰ ਵੀ ਸਕੂਨ ਮਿਲੇ, ਥੋੜੀ ਠੰਡ ਜਿਹੜੀ ਹੈ ਉਹ ਜ਼ਰੂਰ ਮਿਲੇ, ਇਹ ਜਿਹੜਾ ਪੂਰਾ ਮਸਲਾ ਹੈ ਇਨਸਾਫ ਤੁਹਾਨੂੰ ਜ਼ਰੂਰ ਮਿਲੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ।
ਜੀ ਜੀ thank you.
ਸੋ ਬਲਕੌਰ ਸਿੰਘ, ਸਿੱਧੂ ਮੂਸੇਵਾਲਾ ਦੇ ਪਿਤਾ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਮੈਂ ਇਹ ਕਈ ਵਾਰ ਕਹਿ ਚੁੱਕਿਆ ਤੇ ਹੁਣ ਮਾਨਯੋਗ ਹਾਈ ਕੋਰਟ ਨੇ ਇਸ ਤੇ ਮੋਹਰ ਲਾਈ ਹੈ। ਇਹ ਗੱਲ ਸਾਫ਼ ਤੌਰ ਤੇ ਸਾਹਮਣੇ ਆ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਹੀ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਕੀਤੀ ਗਈ ਸੀ।